ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਕਲਗੀਧਰ ਪਾਤਸ਼ਾਹ ਨੇ ਪਟਨੇ ਦੀ ਧਰਤੀ ਤੇ ਜਨਮ ਲਿਆ, ਉਸ ਵੇਲੇ ਦੀ ਕਵਿਤਾ ਆਪ ਜੀ ਦੇ ਰੂਬਰੂ ਪੇਸ਼ ਕਰਨ ਲੱਗਿਆ। ਸੁਣੋ ਜੀ, ਉਹ ਬੇਨਤੀ ਕੀਤੀ ਜਾ ਰਹੀ ਹੈ।
ਪਟਨੇ ਵਿੱਚ ਚੰਨ ਚੜ੍ਹਿਆ, ਸਾਰੇ ਜੱਗ ਰਸਨਾਈ ਹੋ ਗਈ। ਘਰ ਤੇਗ ਬਹਾਦਰ ਦੇ ਜਨਮਿਆ ਪੂਰਨ ਤਪਸਵੀ ਜੋਗੀ ਜੀ। ਦਾਦੀ ਨਾਨਕੀ ਦੇ ਪੋਤੇ ਵਰਗਾ ਨਹੀਂ ਕੋਈ ਹੋਣਾ। ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ। ਅਰਸਾਂ ਤੋਂ ਪਰੀਆਂ ਨੇ ਖੁਸ਼ੀਆਂ ਵਿੱਚ ਫੁੱਲ ਵਰਸਾਏ, ਹੈ ਦੇਵੀ ਦੇਵਤਿਆਂ ਧਰਤੀ ਤੇ ਮੰਗਲ ਗਾਏ। ਰਹਿਬਰ ਦੀ ਆਮਦ ਤੇ ਹੈ ਰਸਨਾਇਆ ਕੋਣਾ ਕੋਣਾ। ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ। ਜੜ ਪੁੱਟਣੀ ਜ਼ੁਲਮਾਂ ਦੀ ਲੈ ਕੇ ਨਾਲ ਸ਼ਕਤੀਆਂ ਆਇਆ। ਭੀਖਮ ਸ਼ਾਹ ਫੱਕਰ ਨੇ ਜਿਸ ਨੂੰ ਆ ਕੇ ਸੀਸ ਨਵਾਇਆ। ਇਹ ਜ਼ਾਲਮ ਦਾ ਨਾਸ਼ ਕਰੂ, ਕਰ ਦੂ ਬੰਦ ਦੁਖੀਆਂ ਦਾ ਰੋਣਾ। ਚੰ ਪਟਨੇ ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ। ਵਿੱਚ ਉਮਰ ਸਟੇਰੀ ਦੇ ਇਸ ਨੇ ਖੇਡਾਂ ਖੇਡੀਆਂ ਬੜੀਆਂ, ਇਹਨੇ ਖੇਡੀਆਂ ਖੇਡਾਂ ਬੜੀਆਂ। ਨਾਲ ਤੀਰ ਕਮਾਨਾਂ ਦੇ ਭੰਨੀਆਂ ਹੈ ਗਾਗਰਾਂ ਘੜੀਆਂ, ਹੈ ਤੀਰਾਂ ਦੇ ਉੱਤੇ ਇਸ ਨੇ ਰੱਖਿਆ ਲਗਾ ਕੇ ਸੋਨਾ। ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ। ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ। ਦਰਸ਼ਨ ਸ਼ਿਵ ਦੱਤ ਨੂੰ ਜੀ ਦਿੱਤੇ ਬਣ ਕੇ ਕਾਨ ਮਰਾਰੀ। ਲੱਗੀ ਸਮਾਧੀ ਪੰਡਤ ਦੀ ਜਾ ਕੇ ਆਵਾਜ਼ ਉਸ ਨੂੰ ਮਾਰੀ। ਦੇ ਦਰਸ਼ਨ ਪੰਡਤ ਨੂੰ ਧੋਤਾ ਜਨਮ ਜਨਮ ਦਾ ਧੋਣਾ। ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ। ਉਹ ਸੇਠ ਜਗਤਾ ਪਟਨੇ ਦਾ, ਸੇਠ ਜਗਤਾ ਪਟਨੇ ਦਾ ਨਿੱਤ ਕਰਤਾ ਸੀ ਅਰਦਾਸਾਂ। ਮੈਂ ਔਤਰ ਜਾਣੇ ਦੀਆਂ ਸਤਿਗੁਰੂ ਪੂਰਨ ਕਰ ਦਿਓ ਆਸਾਂ। ਹੁਣ ਤੁਹਾਡੇ ਬਾਝੋਂ ਜੀ ਮੇਰਾ ਜਨਮ ਸਫਲ ਨਹੀਂ ਹੋਣਾ। ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ।
ਜਦੋਂ ਰਾਣੀ ਮੈਨੀ ਨੇ ਗੁਰੂ ਨੂੰ ਮਨ ਦੇ ਵਿੱਚ ਧਿਆਇਆ, ਸਕ ਪੂਰੀਆਂ ਸੋਲੇ ਤੂੰ ਆ ਕੇ ਮੇਰੇ ਗੋਬਿੰਦ ਰਾਇਆ। ਮੇਰੇ ਬਾਲਾ ਪ੍ਰੀਤਮ ਹੈ ਸਾਰੀ ਦੁਨੀਆ ਦਾ ਮਨ ਮੋਹਣਾ, ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ। ਚੋਜ ਬਾਲਾ ਪ੍ਰੀਤਮ ਦੇ ਸਾਰੀ ਦੁਨੀਆ ਤੋਂ ਨਿਆਰੇ, ਜੋ ਤਾਰੇ ਗੋਬਿੰਦ ਨੇ ਸਾਰੇ ਹਨ ਗਿਣਤੀ ਤੋਂ ਵਾਰੇ। Sadhu Singh Bhagike ਲਿਖ ਕੇ ਜਸ ਸੰਗਤ ਵਿੱਚ ਗਾਉਣਾ, ਲਿਖ ਕੇ ਜਸ ਸੰਗਤ ਵਿੱਚ ਗਾਉਣਾ। ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ, ਚਮਕਿਆ ਵਿੱਚ ਪਟਨੇ ਦੇ ਮਾਤਾ ਗੁਜਰੀ ਦਾ ਚੰਨ ਸੋਹਣਾ।
ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।